ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਪਿਆਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਇਸ ਵਾਰ 1 ਸਤੰਬਰ ਸੰਨ 2024 ਤੋਂ ਦੋ ਬੈਚ ਆਰੰਭ ਹੋ ਰਹੇ ਹਨ। ਪਹਿਲਾ ਬੈਚ ਮੁੱਢਲਾ ਅਤੇ ਸਰਲ ਗੁਰਬਾਣੀ ਵਿਆਕਰਨ ਕੋਰਸ, ਜੋ ਕਿ 1 ਸਤੰਬਰ ਤੋਂ ਲੈ ਕੇ 30 ਨਵੰਬਰ ਤੱਕ ਸੰਨ 2024 3 ਮਹੀਨਿਆਂ ਲਈ ਕਰਾਇਆ ਜਾਏਗਾ। ਗੁਰਬਾਣੀ ਵਿਆਕਰਨ ਉਹ ਪੱਧਤੀ ਹੈ ਜਿਹਦੇ ਰਾਹੀਂ ਅਸੀਂ ਜਿਵੇਂ ਜਿਵੇਂ ਗੁਰਬਾਣੀ ਦਾ ਪਾਠ ਕਰਦੇ ਹਾਂ, ਅਸੀਂ ਸ਼ੁੱਧ ਉਚਾਰਨ ਵੀ ਸਿੱਖ ਲੈਂਦੇ ਹਾਂ ਤੇ ਅਰਥ ਵੀ ਸਿੱਖ ਲੈਂਦੇ ਹਾਂ। ਗੁਰਬਾਣੀ ਵਿਆਕਰਨ ਉਹ ਜੁਗਤ ਹੈ ਜਿਸ ਰਾਹੀਂ ਬਿਨਾਂ ਸਟੀਕ ਦੇਖਿਆਂ ਅਸੀਂ ਗੁਰਬਾਣੀ ਦੇ ਅਰਥ ਸਮਝ ਲੈਂਦੇ ਹਾਂ। ਗੁਰਬਾਣੀ ਲਿਖਣ ਦੀ ਇੱਕ ਵਿਲੱਖਣ ਸ਼ੈਲੀ ਹੈ ਜਿਸ ਦੇ ਤਹਿਤ ਸ਼ਬਦ ਦੇ ਆਖਰੀ ਅੱਖਰ ਨੂੰ ਲੱਗੀ ਹੋਈ ਸਿਹਾਰੀ, ਔਂਕੜ ਜਾਂ ਮੁਕਤਾਂਤ ਜਾਂ ਕੁਝ ਇੱਕ ਹੋਰ ਲਗਾਂ ਦੇ ਨਾਲ ਅਸੀਂ ਸਹਿਜੇ ਹੀ ਗੁਰਬਾਣੀ ਦੇ ਅਰਥ ਕਰ ਲੈਂਦੇ ਹਾਂ। ਗੁਰਦੁਆਰਾ ਸਾਹਿਬ ਦੇ ਬੋਰਡ ਉੱਪਰ ਲਿਖੇ ਹੋਏ ਪਾਵਨ ਮੁੱਖ ਵਾਕ ਜਾਂ ਨਿਤਨੇਮ ਦਾ ਪਾਠ ਕਰਦੇ ਹਾਂ ਜਾਂ ਗੁਰੂ ਗ੍ਰੰਥ ਸਾਹਿਬ ਦਾ ਸਹਿਜ ਪਾਠ ਕਰਦੇ ਹਾਂ, ਸੁਭਾਵਕ ਹੀ ਕਿੱਥੇ ਅਰਧ ਵਿਸਰਾਮ ਦੇਣੇ ਨੇ ਔਰ ਕਿਵੇਂ ਉਚਾਰਨ ਕਰਨਾ ਹੈ, ਇਹਦੀ ਵੀ ਸਮਝ ਲੱਗਦੀ ਹੈ। ਨਾਲ ਨਾਲ ਜਿਵੇਂ ਜਿਵੇਂ ਅਸੀਂ ਪਾਠ ਕਰਦੇ ਹਾਂ, ਗੁਰਬਾਣੀ ਦੇ ਅਰਥ ਸਹਿਜੇ ਸਮਝ ਆ ਜਾਂਦੇ ਨੇ। ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਗੁਰੂ ਸਾਹਿਬਾਨਾਂ ਦੇ ਜ਼ਮਾਨੇ ਦੀ ਜਿਹੜੀ ਬੋਲੀ ਹੈ, ਅਸੀਂ ਉਸ ਬੋਲੀ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਦਾ ਪਾਠ ਕਰਕੇ ਉਸ ਬੋਲੀ ਨੂੰ ਸਮਝ ਰਹੇ ਹਾਂ। ਨਾਲ ਨਾਲ ਸਤਿਗੁਰੂ ਜੀ ਦੇ ਗਿਆਨ ਨੂੰ ਅਸੀਂ ਆਸਾਨੀ ਨਾਲ ਸਮਝ ਲੈਂਦੇ ਹਾਂ। ਗੁਰਬਾਣੀ ਵਿਆਕਰਨ ਕੋਰਸ ਟੈਲੀਗ੍ਰਾਮ ਐਪ ਦੇ ਰਾਹੀਂ ਕਰਾਇਆ ਜਾਏਗਾ, ਜਿਹਦੇ ਵਿੱਚ ਸਿਲੇਬਸ ਦੀ ਕਲਾਸ ਦੇ ਵਿੱਚ ਗੁਰਬਾਣੀ ਵਿਆਕਰਨ ਕੋਰਸ ਦੇ 40 ਅਧਿਆਏ ਕਰਾਏ ਜਾਣਗੇ। ਇੱਕ ਇੱਕ ਅਧਿਆਏ ਦੇ ਅੱਗੋਂ 2 2 3 3 4 4 ਭਾਗ ਵੀ ਹੋਣਗੇ। ਸਿਲੇਬਸ ਕਲਾਸ ਦੇ ਵਿੱਚ ਵੀਡੀਓ ਰਾਹੀਂ, ਆਡੀਓ ਰਾਹੀਂ, ਟੈਕਸਟ ਦੇ ਰਾਹੀਂ ਸਾਰਾ ਸਿਲੇਬਸ ਦਿੱਤਾ ਜਾਏਗਾ। ਨਾਲ ਹੀ ਹਰ ਰੋਜ਼ ਹੋਮਵਰਕ ਵੀ ਦਿੱਤਾ ਜਾਏਗਾ। ਜਿਹੜੇ ਗੁਰਮੁਖ ਜਨ ਪੰਜਾਬੀ ਲਿਖਣਾ ਪੜ੍ਹਨਾ ਜਾਣਦੇ ਹਨ, ਉਹਨਾਂ ਲਈ ਇਹ ਕੋਰਸ ਬਹੁਤ ਲਾਹੇਵੰਦ ਹੈ। ਇਸ ਤੋਂ ਇਲਾਵਾ ਕਥਾਵਾਚਕਾਂ ਲਈ, ਪ੍ਰਚਾਰਕਾਂ ਲਈ, ਕੀਰਤਨੀ ਸਿੰਘਾਂ ਲਈ, ਪਾਠੀ ਸਿੰਘਾਂ ਲਈ, ਗ੍ਰੰਥੀ ਸਿੰਘਾਂ ਲਈ ਅਤੇ ਹਰ ਗੁਰਬਾਣੀ ਨੂੰ ਸਮਝਣ ਵਾਲੇ ਜਿਗਿਆਸੂ ਦੇ ਲਈ ਇਹ ਕੋਰਸ ਬਹੁਤ ਲਾਹੇਵੰਦ ਹੈ। ਹਰ ਰੋਜ਼ ਇਸ ਕੋਰਸ ਦੇ ਵਿੱਚ ਹੋਮਵਰਕ ਵੀ ਦਿੱਤਾ ਜਾਏਗਾ, ਨਾਲ ਹਰ ਰੋਜ਼ ਹੋਮਵਰਕ ਚੈੱਕ ਵੀ ਕੀਤਾ ਜਾਏਗਾ। ਕੋਰਸ ਦੇ ਅਖੀਰ ਤੇ ਇੱਕ ਪ੍ਰੀਖਿਆ ਲਈ ਜਾਏਗੀ। ਜੋ ਗੁਰਮੁਖ ਵਿਦਿਆਰਥੀ ਪ੍ਰੀਖਿਆ ਦੇਣ ਦੇ ਚਾਹਵਾਨ ਹੋਣ, ਉਹ ਇਹ ਪ੍ਰੀਖਿਆ ਵੀ ਦੇ ਸਕਦੇ ਹਨ ਅਤੇ ਪ੍ਰੀਖਿਆ ਤੋਂ ਬਾਅਦ ਫਸਟ, ਸੈਕੰਡ, ਥਰਡ ਡਿਵੀਜ਼ਨ ਵੀ ਕੱਢੀ ਜਾਏਗੀ ਅਤੇ ਨਾਲ ਹੀ ਉਹਨਾਂ ਪ੍ਰੀਖਿਆ ਦੇਣ ਵਾਲੇ ਵਿਦਿਆਰਥੀਆਂ ਨੂੰ ਸਰਟੀਫ਼ਿਕੇਟ ਵੀ ਜਾਰੀ ਕੀਤੇ ਜਾਣਗੇ। ਗੁਰਬਾਣੀ ਵਿਆਕਰਨ ਕੋਰਸ ਦੇ 3 ਮਹੀਨਿਆਂ ਦੀ ਫੀਸ ਜਿਹੜੀ ਹੈ, ਭਾਰਤ ਦੇ ਵਿੱਚ 6000 ਰੁਪਏ, ਇੰਗਲੈਂਡ ਦੇ ਵਿੱਚ 80 ਪਾਉਂਡ ਫੀਸ ਰੱਖੀ ਗਈ ਹੈ ਅਤੇ ਜੇ ਕੋਈ ਹੋਰ ਦੇਸ਼ ਦਾ ਵੀ ਵਿਦਿਆਰਥੀ ਹੋਵੇ, ਇੰਗਲੈਂਡ ਦੇ 80 ਪਾਉਂਡ ਦੇ ਬਰਾਬਰ ਉਸ ਦੇਸ਼ ਦੀ ਜਿਹੜੀ ਕਰੰਸੀ ਦੀ ਫੀਸ ਲਈ ਜਾਵੇਗੀ।
ਚਾਹਵਾਨ ਵਿਦਿਆਰਥੀ ਆਪਣੇ ਨਾਮ ਨੋਟ ਕਰਾ ਲੈਣ। ਆਪ ਜੀ ਨੂੰ WhatsApp ਦਾ ਨੰਬਰ ਅਤੇ ਈਮੇਲ ਆਈਡੀ ਇੱਥੇ ਦਿੱਤੀ ਜਾ ਰਹੀ ਹੈ, ਉਸ ਉੱਪਰ ਆਪ ਜੀ ਸੰਪਰਕ ਕਰ ਸਕਦੇ ਹੋ। ਇੰਗਲੈਂਡ ਦੇ ਫੋਨ ਨੰਬਰ ਦੇ ਉੱਪਰ ਵੀ ਆਪ ਜੀ ਸੰਪਰਕ ਕਰ ਸਕਦੇ ਹੋ। ਇਸ ਦੇ ਨਾਲ ਹੀ ਸੁਖਮਨੀ ਸਾਹਿਬ ਵੀਚਾਰ ਕੋਰਸ ਦਾ ਤੀਜਾ ਬੈਚ ਵੀ ਆਰੰਭ ਹੋ ਰਿਹਾ ਹੈ। 1 ਸਤੰਬਰ ਤੋਂ ਲੈ ਕੇ 30 ਨਵੰਬਰ ਤੱਕ ਸੰਨ 2024 3 ਮਹੀਨਿਆਂ ਦੇ ਲਈ ਸੁਖਮਨੀ ਸਾਹਿਬ ਵੀਚਾਰ ਕੋਰਸ ਕਰਾਇਆ ਜਾ ਰਿਹਾ ਹੈ। ਹਮੇਸ਼ਾ ਦੀ ਤਰ੍ਹਾਂ ਹੀ ਸੁਖਮਨੀ ਸਾਹਿਬ ਵੀਚਾਰ ਕੋਰਸ ਦੇ ਵਿੱਚ ਸਿਧਾਂਤਕ ਤੌਰ ਤੇ ਅਤੇ ਮਨੋਵਿਗਿਆਨਿਕ ਤੌਰ ਤੇ ਵਿਚਾਰ ਕੀਤੀ ਜਾਂਦੀ ਹੈ। ਵਿਆਕਰਨਿਕ ਨੇਮ ਵੀ ਸਮਝੇ ਜਾਂਦੇ ਹਨ ਅਤੇ ਨਾਲ ਹੀ ਵਿਹਾਰਕ ਤੌਰ ਤੇ ਅਸੀਂ ਸੁਖਮਨੀ ਸਾਹਿਬ ਦੀ ਬਾਣੀ ਨੂੰ ਕਿਵੇਂ ਜਿਉਣਾ ਹੈ, ਇਸ ਸੰਬੰਧੀ ਵੀ ਵਿਚਾਰ ਕੀਤੀ ਜਾਂਦੀ ਹੈ। ਸੁਖਮਨੀ ਸਾਹਿਬ ਉਹ ਬਾਣੀ ਹੈ ਜਿਹੜੀ ਸੁੱਖਾਂ ਦੀ ਮਣੀ ਪ੍ਰਭੂ ਦੇ ਨਾਮ ਦੇ ਨਾਲ ਸਾਡੀ ਸਾਂਝ ਪਾਉਂਦੀ ਹੈ ਕਿ ਜੀਵਨ ਵਿੱਚ ਸੁੱਖ ਕਿਵੇਂ ਆ ਸਕਦੇ ਹਨ, ਜੀਵਨ ਸ਼ਾਂਤ ਕਿਵੇਂ ਹੋ ਸਕਦਾ ਹੈ, ਆਨੰਦਮਈ ਕਿਵੇਂ ਹੋ ਸਕਦਾ ਹੈ। ਇਸ ਸੰਬੰਧੀ ਸੁਖਮਨੀ ਸਾਹਿਬ ਦੀ ਬਾਣੀ ਸਾਨੂੰ ਹਰ ਕਦਮ ਤੇ ਉਪਦੇਸ਼ ਕਰਦੀ ਹੈ। ਵਿਹਾਰਕ ਤੌਰ ਤੇ ਅਸੀਂ ਰੋਜ਼ਾਨਾ ਸੁਖਮਨੀ ਸਾਹਿਬ ਦੀ ਬਾਣੀ ਨੂੰ ਕਿਵੇਂ ਜੀ ਸਕਦੇ ਹਾਂ, ਗੁਰਬਾਣੀ ਦੀ ਇੱਕ ਇੱਕ ਤੁਕ ਨੂੰ ਰੋਜ਼ਾਨਾ ਜ਼ਿੰਦਗੀ 'ਚ ਕਿਵੇਂ ਜਿਉਣਾ ਹੈ, ਇਸ ਸੰਬੰਧੀ ਵੀ ਵਿਚਾਰ ਸਾਂਝੀ ਕੀਤੀ ਜਾਂਦੀ ਹੈ। ਨਾਲ ਨਾਲ ਸਵਾਲ ਜਵਾਬ ਵੀ ਕੀਤੇ ਜਾਂਦੇ ਹਨ। ਸੁਖਮਨੀ ਸਾਹਿਬ ਵੀਚਾਰ ਕੋਰਸ ਦੀ ਕਲਾਸ ਜ਼ੂਮ ਐਪ ਤੇ ਹਰ ਸੋਮਵਾਰ ਅਤੇ ਵੀਰਵਾਰ ਨੂੰ ਲੱਗਿਆ ਕਰੇਗੀ। ਇਹਦਾ ਭਾਰਤੀ ਸਮਾਂ ਸ਼ਾਮ 7 ਵਜੇ ਤੋਂ ਲੈ ਕੇ 8:30 ਵਜੇ ਤੱਕ ਹੋਏਗਾ। ਇਹਦੇ ਅਕੋਰਡਿੰਗ ਹੀ ਬਾਕੀ ਦੇਸ਼ਾਂ ਵਾਲੇ ਵੀ ਆਪਣਾ ਟਾਈਮ ਦੇਖ ਸਕਦੇ ਹਨ। ਜਿਹੜੇ ਗੁਰਮੁਖ ਸੱਜਣ ਕਿਸੇ ਕਾਰਨ ਸੁਖਮਨੀ ਸਾਹਿਬ ਵੀਚਾਰ ਕਲਾਸ ਵਿੱਚ ਜ਼ੂਮ ਕਲਾਸ ਦੇ ਵਿੱਚ ਹਾਜ਼ਰ ਨਾ ਹੋ ਸਕਣ, ਉਹਨਾਂ ਨੂੰ ਟੈਲੀਗ੍ਰਾਮ ਐਪ ਦੇ ਰਾਹੀਂ ਵੀਡੀਓ ਅਤੇ ਆਡੀਓ ਰਿਕਾਰਡਿੰਗ ਭੇਜ ਦਿੱਤੀ ਜਾਵੇਗੀ। ਟੈਲੀਗ੍ਰਾਮ ਐਪ ਦੇ ਰਾਹੀਂ ਹੀ ਹੋਮਵਰਕ ਦਿੱਤਾ ਜਾਏਗਾ ਅਤੇ ਹੋਮਵਰਕ ਚੈੱਕ ਵੀ ਕੀਤਾ ਜਾਏਗਾ। ਸੁਖਮਨੀ ਸਾਹਿਬ ਵੀਚਾਰ ਕੋਰਸ ਦੇ ਆਖਰੀ ਦਿਨਾਂ ਦੇ ਵਿੱਚ ਇੱਕ ਪ੍ਰੀਖਿਆ ਵੀ ਲਈ ਜਾਏਗੀ। ਜਿਹੜੇ ਗੁਰਮੁਖ ਸੱਜਣ ਪ੍ਰੀਖਿਆ ਦੇਣ ਦੇ ਚਾਹਵਾਨ ਹੋਣ, ਉਹ ਪ੍ਰੀਖਿਆ ਦੇ ਸਕਦੇ ਹਨ। ਫਸਟ, ਸੈਕੰਡ, ਥਰਡ ਡਿਵੀਜ਼ਨ ਵੀ ਕੱਢੀ ਜਾਏਗੀ ਅਤੇ ਪ੍ਰੀਖਿਆ ਦੇਣ ਵਾਲੇ ਗੁਰਮੁਖ ਵਿਦਿਆਰਥੀਆਂ ਨੂੰ ਸਰਟੀਫ਼ਿਕੇਟ ਵੀ ਜਾਰੀ ਕੀਤੇ ਜਾਣਗੇ। ਸੁਖਮਨੀ ਸਾਹਿਬ ਵੀਚਾਰ ਕੋਰਸ ਦੀ 3 ਮਹੀਨਿਆਂ ਦੀ ਫੀਸ ਭਾਰਤ ਦੇ ਵਿੱਚ 6000 ਰੁਪਏ ਹੈ ਅਤੇ ਭਾਰਤ ਤੋਂ ਬਾਹਰ ਇੰਗਲੈਂਡ ਦੇ 80 ਪਾਉਂਡ ਦੇ ਬਰਾਬਰ ਫੀਸ ਰੱਖੀ ਗਈ ਹੈ। ਆਪ ਜੀ WhatsApp ਅਤੇ ਈਮੇਲ ਦੇ ਰਾਹੀਂ ਸੰਪਰਕ ਕਰਕੇ ਆਪਣੇ ਨਾਮ ਦਾਸ ਨੂੰ ਲਿਖਾ ਸਕਦੇ ਹੋ ਜੀ। ਹੋਈਆਂ ਭੁੱਲਾਂ ਖਿਮਾ ਕਰਨੀਆਂ। ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।